ਨਿਊ ਗੁਰਦਾਸਪੁਰ ਹਾਕੀ ਕਲੱਬ ਦੇ ਕੋਚ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ 29 ਜੁਲਾਈ ਨੂੰ ਉਹਨਾਂ ਦੀ ਟੀਮ ਚੰਬਾ ਵਿਖੇ ਮਿੰਜ਼ਰ ਇੰਟਰਨੈਸ਼ਨਲ ਸਟੇਟ ਫੇਅਰ ਹਾਕੀ ਟੂਰਨਾਮੈਂਟ ਖੇਡਣ ਦੇ ਲਈ ਗਈ ਸੀ ਅਤੇ ਅੱਜ ਉਹਨਾਂ ਦੀ ਟੀਮ ਕੱਪ ਜਿੱਤ ਕੇ ਵਾਪਸ ਗੁਰਦਾਸਪੁਰ ਹਾਕੀ ਗਰਾਊਂਡ ਵਿਖੇ ਪਹੁੰਚੀ ਜਿੱਥੇ ਉਨ੍ਹਾਂ ਦਾ ਜੂਨੀਅਰ ਖਿਡਾਰੀਆਂ ਅਤੇ ਕਲੱਬ ਮੈਂਬਰਾਂ ਵੱਲੋਂ ਭਰਮਾ ਸਵਾਗਤ ਕੀਤਾ ਗਿਆ। ਉਨ੍ਹਾਂ ਕਿਹਾ ਕਿ ਟੀਮ ਨੇ ਬੜੀ ਮਿਹਨਤ ਅਤੇ ਕਾਬਲੀਅਤ ਨਾਲ ਇਹ ਕੱਪ ਜਿੱਤਿਆ। ਇਸ ਲਈ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਇਸ ਟੀਮ ਦੀ ਹੌਸਲਾ ਅਫਜ਼ਾਈ ਕੀਤੀ ਜਾਵੇ ਅਤੇ ਖਿਡਾਰੀਆਂ ਨੂੰ ਬਣਦਾ ਮਾਣ ਸਨਮਾਨ ਦਿੱਤਾ ਜਾਵੇ ਤਾਂ ਜੋ ਅੱਗੇ ਵੀ ਇਸੇ ਤਰ੍ਹਾਂ ਦਾ ਆਪਣੇ ਦੇਸ਼ ਦਾ ਅਤੇ ਪੰਜਾਬ ਦਾ ਨਾਮ ਰੌਸ਼ਨ ਕਰਦੇ ਰਹਿਣ।

ਜਿੰਦਾਬਾਦ ਸਰਦਾਰਪੁਰ ਹਾਕੀ ਕਲੱਬ ਜਿੰਦਾਬਾਦ ਸਰਦਾਰਪੁਰ ਹਾਕੀ ਕਲੱਬ ਜਿੰਦਾਬਾਦ ਅੱਜ ਜਿਹੜੀ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਡੀ ਗੁਰਦਾਸਪੁਰ ਹਾਕੀ ਕਲੱਬ ਵੱਲੋਂ ਜਿਹੜੇ ਸਾਡੇ ਖਿਡਾਰੀ ਖੇਡਣ ਲਈ ਗਏ ਸੀਗੇ ਉਹ ਵਿਨਰ ਹੋ ਕੇ ਆਏ ਨੇ ਤੇ ਅਸੀਂ ਸਾਰੇ ਅੱਜ ਕਲੱਬ ਮੈਂਬਰ ਇੱਥੇ ਇਹਨਾਂ ਨੂੰ ਇਹਨਾਂ ਨੂੰ ਜੀ ਆਇਆਂ ਕਰਨ ਲਈ ਇੱਥੇ ਇਕੱਠੇ ਹੋਏ ਆਂ ਤੇ ਇਹਨਾਂ ਦਾ ਵੈਲਕਮ ਕੀਤਾ ਆ ਤੇ ਸਾਨੂੰ ਬਹੁਤ ਖੁਸ਼ੀ ਆ ਕਿ ਇਹ ਬੱਚਿਆਂ ਨੇ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਔਰ ਉਹ ਜਿਹੜਾ ਜਿਹੜਾ ਮਿੰਜਰ ਟੂਰਨਾਮੈਂਟ ਆ ਜੋ ਕਿ ਚੰਬਾ ਵਿਖੇ ਹੁੰਦਾ ਹੈ ਉਹ ਬਹੁਤ ਹੀ ਮਤਲਬ ਫੇਮਸ ਆ ਕਿ ਪੰਜਾਬ ਦੀਆਂ ਸਾਰੀਆਂ ਜਿੰਨੀਆਂ ਵੀ ਨਾਮਵਰ ਟੀਮਾਂ ਜਾਂ ਅਕੈਡਮੀਆਂ ਨੇ ਉਹਨਾਂ ਦੇ ਟੀਮਾਂ ਉੱਥੇ ਜਾਂਦੀਆਂ ਨੇ ਜਿਸ ਤਰ੍ਹਾਂ ਬੱਚਿਆਂ ਨੇ ਪਹਿਲਾਂ ਹੀ ਦੱਸਿਆ ਕਿ ਮਿੱਠਾਪੁਰ ਜਾਂ ਹੋਰ ਜਿਹੜੇ ਵੀ ਟੂਰਨਾਮੈਂਟ ਵਾਲੇ ਜਿਹੜੇ ਹਾਕੀ ਕਲੱਬ ਉੱਥੇ ਜਾਂਦੀਆਂ ਨੇ ਔਰ ਇਹਦੇ ਨਾਲ-ਨਾਲ ਅਸੀਂ ਚਲੋ ਸਾਡੀ ਬਹੁਤ ਵੱਡੀ ਅਚੀਵਮੈਂਟ ਆ ਕਿ ਅਸੀਂ ਇਹ ਟੂਰਨਾਮੈਂਟ ਜਿੱਤ ਕੇ ਆਏ ਆ ਦੂਸਰਾ ਕਲੱਬ ਵੱਲੋਂ ਜੋ ਬੱਚਿਆਂ ਨੂੰ ਹੈਲਪ ਕੀਤੀ ਜਾਂਦੀ ਆ ਹਰ ਤਰ੍ਹਾਂ ਦੀ ਇਹਨਾਂ ਨੂੰ ਸਹੂਲਤ ਦਿੱਤੀ ਜਾਂਦੀ ਆ ਜੋ ਵੀ ਇਹਨਾਂ ਨੂੰ ਜ਼ਰੂਰਤ ਆ ਉਹ ਪੂਰੀ ਕੀਤੀ ਜਾਂਦੀ ਆ ਬਹੁਤ ਜਲਦੀ ਅਸੀਂ ਇਸ ਵੀਕ ਦੇ ਵਿੱਚ ਵਿੱਚ ਹੀ ਅਸੀਂ ਇਹਨਾਂ ਬੱਚਿਆਂ ਨੂੰ ਪ੍ਰੋਪਰ ਜਿਹੜੀ ਆ ਕਿੱਟ ਜਿੱਚ ਹਾਕੀ ਟਰੈਕ ਸੂਟ ਇਹਨਾਂ ਦੀ ਪ੍ਰੈਕਟਿਸ ਸਕੇਟ ਸ਼ੂਜ਼ ਵਗੈਰਾ ਤੱਕ ਸਾਰਾ ਕੁਝ ਇਹਨਾਂ ਨੂੰ ਇੱਕ ਹਫਤੇ ਦੇ ਵਿੱਚ ਵਿੱਚ ਅਸੀਂ ਮੁਹਈਆ ਕਰਨ ਜਾ ਰਹੇ ਹਾਂ ਔਰ ਇਨ੍ਹਾਂ ਪਲੇਅਰਾਂ ਦੀ ਅਸੀਂ ਹਰ ਉਹ ਮਦਦ ਕਰਦੇ ਹਾਂ ਹਰ ਤਰ੍ਹਾਂ ਦੀ ਹੈਲਪ ਕਰਦੇ ਹਾਂ ਕਲੱਬ ਵੱਲੋਂ ਕਿ ਇਨ੍ਹਾਂ ਦੀ ਜਿਹੜੀ ਗੇਮ ਆ ਉਸ ਨੂੰ ਵੱਧ ਤੋਂ ਵੱਧ ਅਸੀਂ ਅੱਗੇ ਲੈ ਕੇ ਜਾਈਏ ਤਾਂ ਕਿ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਮ ਤੇ ਬਸ ਇਹਦੇ ਨਾਲ ਹੀ ਮੈਂ ਇਹ ਫਿਰ ਤੋਂ ਇੱਕ ਵਾਰੀ ਇਸ ਟੀਮ ਨੂੰ ਵਧਾਈ ਦਿੰਨਾ ਹਾਂ ਮੈਂ ਗੁਰਦਾਸਪੁਰ ਜਿਹੜੀ ਨਿਊ ਗੁਰਦਾਸਪੁਰ ਹਾਕੀ ਕਲੱਬ ਆ ਮੈਂ ਉਹਦਾ ਜਨਰਲ ਸੈਕਟਰੀ ਆ ਤੇ ਨਾਲ ਦੀ ਨਾਲ ਮੈਂ ਹਾਕੀ ਦਾ ਪਲੇਅਰ ਵੀ ਆ ਤੇ ਮੈਂ ਟੀਮ ਨੂੰ ਲੈ ਕੇ ਜਿੱਤੇ ਵੀ ਕਿਤੇ ਬਾਹਰ ਜਾਂਦੇ ਆਪਾਂ ਖੇਡਣ ਮੈਂ ਹੀ ਜਾਂਣਾ ਲੈ ਕੇ ਨਾਲ ਇਹਨਾਂ ਦੇ ਤੇ ਅਸੀਂ ਰੀਸੈਂਟਲੀ ਅੱਜ ਹੀ ਉੱਥੋਂ ਆਏ ਆ ਚੰਬੇ ਮਿੰਜਰ ਜਿਹੜਾ ਇੰਟਰਨੈਸ਼ਨਲ ਹਾਕੀ ਟੂਰਨਾਮੈਂਟ ਹੁੰਦਾ ਉਹਦੇ ਵਿੱਚ ਅਸੀਂ ਜਿੱਤ ਹਾਸਲ ਕੀਤੀ ਆ ਫਰਸਟ ਪ੍ਰਾਈਜ਼ ਅਸੀਂ ਲੈ ਕੇ ਆਏ ਆ 25000 ਰੁਪਏ ਨਕਦ ਮਿਲਿਆ ਤੇ ਨਾਲ ਸਾਨੂੰ ਟਰੋਫੀ ਮਿਲੀ ਜੀ ਨਾਲ ਇੰਡੀਵਿਜੂਅਲ ਪ੍ਰਾਈਜ਼ ਮਿਲੇ ਨੇ ਸਾਰਿਆਂ ਨੂੰ ਤੇ ਅਸੀਂ ਉਹ ਜਿੱਤ ਕੇ ਅੱਜ ਇੱਥੇ ਪਹੁੰਚੇ ਆ ਮਨਤੇ ਵਿੱਚ ਤੇ ਬਹੁਤ ਖੁਸ਼ੀ ਆ ਜੀ ਟੀਮ ਜਿੱਤ ਕੇ ਆਵੇ ਤੇ ਨੈਚੁਰਲੀ ਗੱਲ ਹੈ ਹਰੇਕ ਨੂੰ ਖੁਸ਼ੀ ਹੁੰਦੀ ਆ ਵੀ ਜਦੋਂ ਆਪਣੀ ਟੀਮ ਜਿੱਤ ਕੇ ਹੁੰਦੀ ਆ ਦੂਜੀ ਸਰਕਾਰਾਂ ਨੂੰ ਮੈਂ ਬੇਨਤੀ ਅੱਗੇ ਵੀ ਕਰ ਚੁੱਕਾ ਹਾਂ ਵੀ ਘਟੋ ਘਟ ਜਿੰਨੇ ਵੀ ਬੱਚੇ ਜਿਹੜਾ ਵੀ ਕੋਈ ਸਟੇਟ ਖੇਡ ਲੀ ਜਾਂਦਾ ਨੈਸ਼ਨਲ ਖੇਡ ਜਾਂਦਾ ਉਹਦਾ ਕਿਤੇ ਨਾ ਕਿਤੇ ਨੌਕਰੀ ਦਾ ਪ੍ਰਬੰਧ ਕੋਈ 20 30000 40000 ਦੀ ਕਿਤੇ ਨੌਕਰੀ ਦਾ ਪ੍ਰਬੰਧ ਉਹਨਾਂ ਦਾ ਹੋ ਜੇ ਤੇ ਮੇਰਾ ਖਿਆਲ ਆ ਵੀ ਸਾਡੀ ਇੰਡੀਆ ਦੀ ਟੀਮ ਜਿਹੜੀ ਅੱਜ ਲੇਲੇੜੀਆਂ ਕੱਢਦੇ ਆ ਨਾ ਉੱਥੇ ਮੈਡਲ ਲੈਣ ਲਈ ਉਹ ਉਹ ਨੱਕੜਣੀਆਂ ਪੈਣ ਕਿਉਂਕਿ ਤੁਸੀਂ ਦੇਖ ਲਓ 30 35 ਸ ਤੇ ਐਰਕਾਂ ਵੀ ਦੇ ਇਹਨੇ ਕੋਸ਼ਿਸ਼ ਕਰਨ ਤੇ ਜੇ ਕਿਤੇ ਸਾਡੀ ਪਨੀਰੀ ਨੂੰ ਰੁਜ਼ਗਾਰ ਮਿਲ ਜੇ ਤੇ ਇਹਨਾਂ ਨੂੰ ਲੋੜ ਨਾ ਪਏ ਕਿਸੇ ਦੀ ਮੰਗਣ ਦੀ ਹਾਕੀ ਆਪ ਲੈ ਸਕਣ ਬੂਟੇ ਆਪ ਖਰੀਦ ਸਕਣ ਤੇ ਵਧੀਆ ਸਾਰੇ ਹਿੰਦੁਸਤਾਨ ਦੇ ਵਿੱਚ ਹਾਕੀ ਦੀ ਬਲੇ ਬਲੇ ਹੋਊਗੀ ਕ੍ਰਿਕਟ ਦਾ ਮੁਕਾਬਲਾ ਕਰੂਗੀ ਫਿਰ ਮੇਰਾ ਨਾਮ ਮਨਜਿੰਦਰ ਮੈਂ ਵੈਸੀ ਆਰਮੀ ਜਬ ਕਰਦਾ ਹਾਂ ਤੇ ਗੁਰਦਾਸਪੁਰ ਕਲੱਬ ਵੱਲੋਂ ਹੀ ਮੈਂ ਖੇਡਦਾ ਰਿਹਾ ਪਹਿਲਾਂ ਤੋਂ ਤੇ ਇਸ ਟਾਈਮ ਮੈਂ ਇੰਡੀਅਨ ਆਰਮੀ ਵੱਲੋਂ ਖੇਡਦਾ ਮੈਂ ਛੁੱਟੀਆਂ ਆਇਆ ਸੀ ਤੇ ਆਪਣੀ ਟੀਮ ਲੈ ਕੇ ਆਪਾਂ ਗਏ ਆ ਉੱਥੇ ਇੰਟਰਨੈਸ਼ਨਲ ਮਿੰਜਰ ਫੇਅਰ ਟੂਰਨਾਮੈਂਟ ਦੇ ਵਿੱਚ ਖੇਡਣ ਵਾਸਤੇ ਤੇ ਆਪਾਂ ਉੱਥੇ ਕਾਫੀ ਟੀਮਾਂ ਨੂੰ ਹਰਾਇਆ ਵਾ ਤਿੰਨ ਚਾਰ ਟੀਮਾਂ ਨੂੰ ਹਰਾ ਕੇ ਆਪਾਂ ਇਹ ਟਰੋਫੀ ਜਿਹੜੀ ਜਿੱਤ ਕੇ ਲੈ ਕੇ ਆਏ ਆ ਫਸਟ ਜਿਹੜਾ ਸਾਡਾ ਮੈਚ ਹੋਇਆ ਸੀ ਰਜੇਸ਼ਵਰ ਕਲੱਬ ਨਾਲ ਹੋਇਆ ਸੀ ਤੇ ਉਹ ਵੀ ਬਹੁਤ ਫਸਮਾ ਮੈਚ ਹੋਇਆ ਉਹ ਜਿੱਤਿਆ ਸੀ ਫਿਰ ਉਸ ਤੋਂ ਬਾਅਦ ਸਾਡਾ ਮੈਚ ਇੱਕ ਠਾਨਕੋੜ ਦੀ ਟੀਮ ਸੀ ਉਹਦੇ ਨਾਲ ਮੈਚ ਹੋਇਆ ਤੇ ਫਾਈਨਲ ਜਿਹੜਾ ਅਸੀਂ ਇੱਕ ਸੈਮੀਫਾਈਨਲ ਮਿੱਠਾਪੁਰ ਦੀ ਟੀਮ ਨਾਲ ਹੀ ਖੇਡੇ ਆ ਉਹ ਖੇਡ ਕੇ ਬੜਾ ਟਫ ਮੈਚ ਹੀ ਹੋਈ ਉਹ ਮੈਚ ਖੇਡ ਕੇ ਆਏ ਫਾਈਨਲ ਜਿੱਤ ਕੇ ਆਏ ਆ ਤੇ ਸਭ ਤੋਂ ਟਫ ਟੀਮ ਜਿਹੜੀ ਉਹ ਮਿੱਠਾਪੁਰ ਸੀ ਉਥੇ ਇਹ ਤੁਹਾਨੂੰ ਪਤਾ ਕਿ ਮਿੱਠਾਪੁਰ ਜਿਹੜਾ ਉਹ ਹੈਗਾ ਪਨੀਰੀਆ ਹੌਕੀ ਦੀ ਤੇ ਬਹੁਤ ਹੀ ਇੰਟਰਨੈਸ਼ਨਲ ਪਲੇਅਰ ਉਹਨੇ ਪੈਦਾ ਕੀਤੇ ਆ ਤੇ ਉਹਨਾਂ ਦੇ ਬੱਚੇ ਜਿਹੜੇ ਆ ਉਹ ਵੀ ਉਹਨਾਂ ਕੋਲ ਸਿੱਖਦੇ ਆ ਉਹ ਇੰਟਰਨੈਸ਼ਨਲ ਪਲੇਅਰਾਂ ਕੋਲ ਸਿੱਖਦੇ ਆ ਤੇ ਬਹੁਤ ਟੈਕਨੀਕ ਸੀ ਉਹਨਾਂ ਬੱਚਿਆਂ ਦੇ ਵਿੱਚ ਤੇ ਉਹਨਾਂ ਨੂੰ ਹਰਾਉਣਾ ਬਹੁਤ ਟਫ ਸੀ ਤੇ ਪਰ ਖਾਨੂੰ ਆਪਣੀ ਟੀਮ ਦੇ ਤੇ ਵੀ ਫੁੱਲ ਕੌਨਫੀਡੈਂਸ ਹੈ ਕਿ ਅਸੀਂ ਇਹ ਟੂਰਨਾਮੈਂਟ ਇਸ ਵਾਰ ਜਿੱਤ ਕੇ ਆਉਣਾ। ਅਰ ਸਵਾਦ ਕੀਤਾ ਗਿਆ ਚਕਾ ਲੱਗਾ। ਬਹੁਤ ਵਧੀਆ ਲੱਗਾ ਸਰ। ਇਹ ਇਦਾਂ ਚੱਲਦਾ ਰਿਹਾ ਤੇ ਇਹਨਾਂ ਵਿੱਚੋਂ ਹੀ ਕੋਈ ਨਾ ਕੋਈ ਇੰਟਰਨੈਸ਼ਨਲ ਪਲੇਅਰ ਬਣੇਗਾ। ਕੋਈ ਨਾ ਕੋਈ 올ੰਪੀਆ ਨੇ ਦੇਖਣ ਨੂੰ ਮਿਲੇਗਾ ਤੁਹਾਨੂੰ ਗੁਰਦਾਸਪੁਰੋਂ। ਇੰਡੀਆ ਕ੍ਰਾਈਮ ਨਿਊਜ਼। ਜ਼ੁਲਮ ਕੇ ਖਿਲਾਫ ਜੰਗ। ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼।